ਰਹਿਮਤ ਦੀਆਂ ਨਜ਼ਰਾਂ ਪਾਈਆਂ ਨੇ ਸਭ ਜਾਤਾਂ ਤੇ ਸਭ ਵਰਨਾਂ ਤੇ, ਜਦ ਵੇਖਿਆ ਜਲਵਾ ਸ਼ਬਦਾਂ ਤਨੀ, ਕਰ ਸੀਸ ਤੁਰ ਗਿਆ ਚਰਨਾਂ ਤੇ।
ਜਦ ਕੀਤਾ ਯਾਦ ਪ੍ਰੀਤਮ ਨੂੰ ਮੈਂ ਨੀ ਦੀ।
ਚੁਕੰਦਰ।
ਵੀਰ ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਮੇਲੇ ਕੀਤੇ ਤੇ ਕਿੰਨੀਆਂ ਸਬਜ਼ੀਆਂ? ਦੋ, ਇੱਕ ਦਾਲ, ਇੱਕ ਕੱਦੂਆਂ ਦੀ, ਚੌਲ ਤੇ ਅਚਾਰ, ਸਲਾਦ। ਸਲਾਦ ਦੇ ਵਿੱਚ ਚੁਕੰਦਰ ਵੀ ਬਾਬਿਆਂ ਪਾਈ ਬਾਬਾ ਜੀ, ਤੇ ਪਿਆਜ਼ ਤੇ ਚੁਕੰਦਰ। ਪੂਰਾ ਆਨੰਦ ਆਇਆ, ਪੂਰਾ ਆਨੰਦ। ਆਹ ਮੋੜ ਤੇ ਇੱਕ ਵਾਰੀ ਸਾਡੇ ਪਿੰਡ ਦਾ ਬੰਦਾ, ਉਹਨੇ ਵੀ ਮਰੂਤੀ ਤਾਰਤੀ।
ਨਿੰਦਰ।
ਬਾਬਾ, ਮੈਂ ਨਾਂ ਨਹੀਂ ਲੈਣ ਡਿਆ, ਤੂੰ ਨਾਂ ਲੈ ਲਿਆ। ਬਾਬਾ ਬੁੱਢਾ ਸਾਹਿਬ ਤੋਂ ਸੰਨ ਸਾਹਿਬ ਜਾਂਦੇ ਆ, ਰਸਤੇ 'ਚ ਮੋੜ ਆਉਂਦਾ, ਕਈਆਂ ਨੂੰ ਪਤਾ ਹੋਣਾ। ਤੇ
ਸੰਨ ਸਾਹਿਬ ਤੋਂ ਅੱਗੇ ਜਾ ਕੇ।
ਸੰਨ ਸਾਹਿਬ ਤੋਂ ਨਹੀਂ, ਬਾਬਾ ਬੁੱਢਾ ਸਾਹਿਬ ਤੋਂ ਆਉਂਦੇ ਆ, ਸੰਨ ਸਾਹਿਬ ਨੂੰ ਜਾਂਦੇ ਆ।
ਹਾਂ, ਪਹਿਲਾਂ।
ਤੇ ਪਹਿਲਾਂ ਆਉਂਦਾ ਪੰਪ, ਪੰਪ ਲੰਘ ਕੇ ਭੱਠਾ ਆਉਂਦਾ, ਗੋਦਾਮ ਆਉਂਦਾ ਤੇ ਆਹ ਮੋੜ ਬੜਾ ਖਤਰਨਾਕ ਜਿਹਾ। ਬੰਦਾ ਪ੍ਰਸ਼ਾਦੇ ਦੇ ਲੋਰ ਦੇ ਵਿੱਚ ਭਜਾ ਤੇ ਲੈਂਦਾ ਆ।
ਆਉਂਦੀ ਨਾ ਤਾਰੀ?
ਹੈਂ?
ਜਾਂਦੇ ਤਾਰਤੀ।
ਜਾਂਦੇ ਤਾਰਤੀ। ਉਹਦਾ ਦੋਵੇਂ ਕਤਲ ਛੁੱਟੀ, ਦੋਵੇਂ ਛੁੱਟੀ ਪਹਿਲੀ ਆਇਆ ਸੀ ਉਹ।
ਤੂੰ ਤੇ ਗੁਰੂਆ ਤੂੰ ਜਾਂਦੇ ਜ਼ੋਰ ਕਰਾਤਾ ਪਹਿਲਾਂ ਹੀ।
ਇੱਕ ਮਿੰਟ, ਸਾਨੂੰ ਫੋਨ ਆ ਗਿਆ। ਪੰਪ ਤੇ ਗੱਡੀ ਲੱਗ ਗਈ ਆ। ਇਹ ਹੁਣ ਇਹ ਸਲਾਹ ਕਰਨੀ ਹੈ ਕਿ ਤੇਲ ਕਿੰਨੇ ਪਾਉਣਾ। ਤੇ ਤੇਲ ਤੇ ਉਹਦਾ ਹੀ ਪਾਉਂਦਾ ਜਿਹਦੀ ਗੱਡੀ ਪਾਊ, ਅਸੀਂ ਤੇ ਬਹਿਣ ਵਾਲੇ ਆ। ਜਿੰਦੇ ਦੱਸ।
ਉਹਨੇ ਖੋਲਤੀ, ਉਹ ਵੀ ਡਾ ਦੇਣਾ ਜਿਹੜਾ ਹੈਗਾ।
ਦੱਸ। ਆਹ ਦੱਸੂਗਾ।
ਗਾੜੀ ਤੂੰ ਬੈਠਾ, ਤੇਰੀ ਵਾਰੀ ਆ ਤੇ।
ਨਹੀਂ।
ਗਾੜੀ ਡਰਾਈਵਰ ਬੈਠਾ ਵੀਰੇ।
ਆ ਸੋਨੂ ਵੀਰ ਦਾ ਕ੍ਰੈਡਿਟ ਕਾਰਡ ਕਰਨਾ ਵਾ।
ਉਹ ਤੇ ਚੱਲੇ ਹੀ ਨਹੀਂ।
ਚੱਲ ਪੈਣਾ ਉਹ ਚ, ਚੱਲ ਪੈਣਾ ਮਸ਼ੀਨ ਚ।
ਦੱਸ।
ਕ੍ਰੈਡਿਟ ਕਾਰਡ
ਮਸ਼ੀਨ ਚ।
ਨਹੀਂ, ਉਹ ਚ ਨਹੀਂ ਚੱਲਣਾ।
400 ਦਾ ਪਾ ਦੇ।
ਰਾਮਾ ਦਾ ਰਾਮਾ ਦਾ ਗੱਡੀ ਮੈਂ ਚਲਾਉਣੀ, ਉਹਨੇ ਚਲਾ ਲਾ।
ਪੈਸੇ ਕੱਢ, ਦੰਦ ਕੀ ਕੱਢੀ ਜਾਂਦਾ? ਆਂਦੇ ਚਲਾ ਲਾ।
ਜਾ ਕੇ ਪੰਪ ਤੇ ਰੋਕਦੇ, ਕਹਿੰਦਾ ਕਿੰਨੇ ਦਾ? ਆਂਦਾ ਤੂੰ ਚਲਾਉਣਾ, ਤੂੰ ਦੱਸ। ਤੂੰ ਚਲਾਉਣਾ, ਤੂੰ ਦੱਸ।
ਮਨ ਕੀ ਕਟੀਐ ਮੈਲ ਸਾਧ ਸੰਗ ਬੁਠਿਆ, ਮਨ ਕੀ ਕਟੀਐ ਮੈਲ ਸਾਧ ਸੰਗ ਬੁਠਿਆ, ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ, ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ। ਮਨ ਕੀ ਕਟੀਐ ਮੈਲ ਸਾਧ ਸੰਗ ਬੁਠਿਆ, ਮਨ ਕੀ ਕਟੀਐ ਮੈਲ ਸਾਧ ਸੰਗ ਬੁਠਿਆ, ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ।
ਤੇ ਪ੍ਰਿੰਸ ਚਲਾ ਰਿਹਾ ਗੱਡੀ। ਇਹ ਭਾਵੇਂ ਇਹਦੇ ਚੋਂ ਕੱਟ ਕੇ ਸਟੋਰੀ ਹੋਰ ਲਾ ਲੇ, ਪਰ ਲੱਗਣੀ ਨਹੀਂ ਆ। ਕਿਉਂ ਭਲਾ? ਕਿਉਂਕਿ ਇਹਨੇ ਸਿਰ ਤੇ ਰੁਮਾਲ ਬੱਧਾ। ਆ ਗਿਆ ਜੀ, ਲੈ ਜਾ ਕੇ ਲਾ ਦੇ ਫਿਰ ਇੱਥੇ ਹੀ।
ਇੱਥੇ ਲਾ ਦੀ ਸ਼ਾਮੀ।
ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ। ਦਿਲਾਂ ਦੀਆਂ ਜਾਣੇ ਜਾਣੀ ਜਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ। ਰੱਖਿਓ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ। ਰੱਖਿਓ ਨਿਮਾਣਿਆਂ ਦਾ ਮਾਣ।
ਰਹਿਮਤ ਦੀਆਂ ਨਜ਼ਰਾਂ ਪਾਈਆਂ ਨੇ ਸਭ ਜਾਤਾਂ ਤੇ ਸਭ ਵਰਨਾਂ ਤੇ, ਜਦ ਵੇਖਿਆ ਜਲਵਾ ਸ਼ਬਦ ਤਨੀ, ਕਰ ਸੀਸ ਤੁਰ ਗਿਆ ਚਰਨਾਂ ਤੇ।
ਜਦ ਕੀਤਾ ਯਾਦ ਪ੍ਰੀਤਮ ਨੂੰ, ਮੈਣੀ ਦੀ ਗੋਦ ਸ਼ਿੰਗਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਚਾਰ ਧਰਮ ਸੰਵਾਰ ਗਿਆ।
ਮਨ ਕੀ ਕਟੀਐ ਮੈਲ ਸਾਧ ਸੰਗ ਬੁਠਿਆ, ਮਨ ਕੀ ਕਟੀਐ ਮੈਲ ਸਾਧ ਸੰਗ ਬੁਠਿਆ। ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ, ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ।
ਰਹਿਮਤ ਦੀਆਂ ਨਜ਼ਰਾਂ ਪਾਈਆਂ ਨੇ ਸਭ ਜਾਤਾਂ ਤੇ ਸਭ ਵਰਨਾਂ ਤੇ, ਜਦ ਵੇਖਿਆ ਜਲਵਾ ਸ਼ਬਦ ਤਨੀ, ਕਰ ਸੀਸ ਤੁਰ ਗਿਆ ਚਰਨਾਂ ਤੇ।
ਜਦ ਕੀਤਾ ਯਾਦ ਪ੍ਰੀਤਮ ਨੂੰ, ਮੈਣੀ ਦੀ ਗੋਦ ਸ਼ਿੰਗਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਚਾਰ ਧਰਮ ਸੰਵਾਰ ਗਿਆ।
ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ।
ਆ ਨਾ ਜਦੋਂ ਗੱਡੀ ਲਾਉਣ ਲੱਗੇ ਤੇ ਆਟੋ ਵਾਲੇ ਨੇ ਵੀਰ ਨੂੰ ਆਂਹਦਾ, ਆਟੋ ਵਾਲਾ ਸੁੱਤਾ ਸੀ, ਉਹਨੂੰ ਉਠਾ ਕੇ ਆਂਹਦਾ, "ਆ ਵੀਰ ਜੀ, ਤੁਹਾਡਾ ਆਟੋ ਨਿਕਲ ਜੂਗਾ?" ਆਂਹਦਾ ਉਹ ਹੱਸਦਾ ਹੋਣਾ, ਇਹ ਤੇ 5 ਮਿੰਟਾਂ 'ਚ ਵਾਪਸ ਆ ਗਏ ਆ। ਹਾਂਜੀ, ਸੰਨ ਸਾਹਿਬ ਗੁਰਦੁਆਰੇ ਤੋਂ ਅਸੀਂ ਪਹੁੰਚੇ ਹਾਂ ਜੀ ਛੇਹਰਟਾ ਸਾਹਿਬ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਆ ਤੇ ਦਰਸ਼ਨ ਦੀਦਾਰੇ ਕਰਦੀਆਂ ਸੰਗਤਾਂ ਇੱਥੇ।
ਬੇਨਤੀ ਕਬੂਲੋ।
ਸਾਡਾ ਸਬੱਬ ਬਣਿਆ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ, ਉਦਮ ਬਖਸ਼ਿਆ ਤੇ ਅਸੀਂ ਵੀ ਹਾਜ਼ਰੀ ਲਵਾਉਣ ਆਏ ਆ।
ਦਿਲਾਂ ਦੀਆਂ ਜਾਣੇ ਜਾਣੀ ਜਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ। ਰੱਖਿਓ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ। ਰੱਖਿਓ ਨਿਮਾਣਿਆਂ ਦਾ ਮਾਣ। ਮਨ ਕੀ ਕਟੀਐ ਮੈਲ ਸਾਧ ਸੰਗ ਬੁਠਿਆ, ਮਨ ਕੀ ਕਟੀਐ ਮੈਲ ਸਾਧ ਸੰਗ ਬੁਠਿਆ। ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ, ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ।
ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ। ਦਿਲਾਂ ਦੀਆਂ ਜਾਣੇ ਜਾਣੀ ਜਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ। ਰੱਖਿਓ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ। ਰੱਖਿਓ ਨਿਮਾਣਿਆਂ ਦਾ ਮਾਣ।